ਚੰਡੀਗੜ੍ਹ mayor election ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ। ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ। ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਪ੍ਰਤੀਕਿਰਿਆ ਦਿੱਤੀ ਗਈ, ਜਿਹਦੇ 'ਚ ਕਿਹਾ ਗਿਆ ਕਿ ਪ੍ਰੀਸਾਈਡਿੰਗ ਆਫੀਸਰ ਅਨਿਲ ਮਸੀਹ ਵੱਲੋਂ ਇਸ ਇਲੈਕਸ਼ਨ ਵਿੱਚ ਵੋਟਾਂ ਦੀ ਛੇੜਛਾੜ ਕੀਤੀ ਗਈ ਹੈ। ਪ੍ਰੀਸਾਈਡਿੰਗ ਅਫਸਰ ਦੀ ਕੜੀ ਆਲੋਚਨਾ ਕੀਤੀ ਗਈ। ਉਸ ਤੋਂ ਬਾਅਦ ਕੋਰਟ ਨੇ ਕਿਹਾ ਕਿ ਇਸ ਇਲੈਕਸ਼ਨ ਵਿੱਚ ਸਰੇਆਮ ਲੋਕਤੰਤਰ ਦਾ ਮਜ਼ਾਕ ਬਣਾਇਆ ਗਿਆ ਹੈ, ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ। ਆਪਾਂ ਸਭ ਨੇ ਵੇਖਿਆ ਕਿਸ ਤਰੀਕੇ ਬੀਤੀ 30 ਜਨਵਰੀ ਨੂੰ ਇੰਡੀਆ ਅਲਾਇੰਸ ਦੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਜ਼ਿਆਦਾ ਵੋਟਾਂ ਹੋਣ ਦੇ ਬਾਵਜੂਦ ਵੀ, bjp ਦੀ ਘੱਟ ਵੋਟਾਂ ਹੋਣ ਦੇ ਬਾਵਜੂਦ ਵੀ ਕਿਸ ਤਰੀਕੇ ਸਰੇਆਮ ਧੱਕਾ ਕਰਕੇ bjp ਦਾ ਮੇਅਰ ਬਣਾ ਦਿੱਤਾ ਗਿਆ ਤੇ ਉਹਨੂੰ ਇਮੀਡੀਏਟਲੀ ਲਿਆ ਕੇ ਕੁਰਸੀ ਤੇ ਬਿਠਾ ਦਿੱਤਾ ਗਿਆ। ਸੁਪਰੀਮ ਕੋਰਟ ਵਿੱਚ ਮਾਮਲੇ ਦੀ ਸੁਣਵਾਈ ਹੋਈ। ਸੁਪਰੀਮ ਕੋਰਟ ਵੱਲੋਂ ਫਿਲਹਾਲ ਚੰਡੀਗੜ੍ਹ ਕਾਰਪੋਰੇਸ਼ਨ ਦੀ ਅਗਲੀ ਬੈਠਕ ਤੇ ਰੋਕ ਲਾ ਦਿੱਤੀ ਗਈ ਹੈ ਤੇ ਇੱਥੇ ਤੱਕ ਕਿਹਾ ਗਿਆ ਹੈ ਕਿ ਇਸ ਤਰੀਕੇ ਇਲੈਕਸ਼ਨ ਕਰਾਉਣ ਵਾਲੇ ਪ੍ਰੀਸਾਈਡਿੰਗ ਅਫਸਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ। ਸੁਣਿਆ ਸੀ ਸਤਿਆਮੇਵ ਜਯਤੇ, ਬਹੁਤ ਵਾਰੀ ਸੁਣਿਆ ਸੀ, ਪਰ ਸਾਨੂੰ ਪੂਰੀ ਆਸ ਹੈ ਕਿ ਇਸ ਮਾਮਲੇ ਦੀ ਸੁਣਵਾਈ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਹੋ ਰਹੀ ਹੈ ਤੇ ਬਹੁਤ ਛੇਤੀ ਇਸ ਮਾਮਲੇ ਵਿੱਚ ਇੱਕ ਕੜਾ ਸੰਦੇਸ਼ ਵੀ ਆਏਗਾ ਤੇ ਸਾਨੂੰ ਨਿਆਂ ਵੀ ਮਿਲੇਗਾ ਕਿ ਜੋ ਲੋਕਾਂ ਦਾ, ਚੰਡੀਗੜ੍ਹ ਦੇ ਲੋਕਾਂ ਦਾ ਫੈਸਲਾ ਸੀ, ਉਹ ਅਸਲ ਵਿੱਚ ਸਾਰਥਕ ਹੋਇਆ। ਚੰਡੀਗੜ੍ਹ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਤੇ ਇਕੱਲੀ ਇਹ ਗੱਲ ਚੰਡੀਗੜ੍ਹ ਦੇ ਮੇਅਰ ਤੱਕ ਸੀਮਿਤ ਨਹੀਂ ਰਹਿ ਗਈ ਸੀ। ਅਸਲ ਵਿੱਚ ਸਭ ਨੇ ਇਹ ਵੇਖਿਆ ਕਿ ਜਦੋਂ bjp ਨੂੰ ਹਾਰ ਸਾਹਮਣੇ ਦਿਸਦੀ ਹੋਵੇ ਕਿ ਉਹ ਕਿਸ ਹੱਦ ਤੱਕ ਗਿਰ ਸਕਦੀ ਹੈ, ਕਿਸ ਹੱਦ ਤੱਕ ਥੱਲੇ ਜਾ ਸਕਦੀ ਹੈ, ਕਿਸ ਤਰੀਕੇ ਲੋਕਤੰਤਰ ਦਾ, ਕਿਸ ਤਰੀਕੇ ਨਿਰਪੱਖ ਚੁਣਾਵੀ ਪ੍ਰਕਿਰਿਆ ਦਾ ਮਜ਼ਾਕ ਉਡਾ ਸਕਦੀ ਹੈ, ਉਹਦੀ ਧੱਜੀਆਂ ਉਡਾ ਸਕਦੀ ਹੈ। ਅਸੀਂ ਬਹੁਤ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦੀ ਇਸ ਪ੍ਰਤੀਕਿਰਿਆ ਦਾ ਤੇ ਇੰਤਜ਼ਾਰ ਕਰਾਂਗੇ ਕਿ ਬਹੁਤ ਛੇਤੀ ਸਾਨੂੰ ਨਿਆਂ ਮਿਲੇਗਾ। ਬਹੁਤ ਬਹੁਤ ਧੰਨਵਾਦ। ਚੰਡੀਗੜ੍ਹ mayor election ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ। ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ। ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਪ੍ਰਤੀਕਿਰਿਆ ਦਿੱਤੀ ਗਈ, ਜਿਹਦੇ 'ਚ ਕਿਹਾ ਗਿਆ ਕਿ ਪ੍ਰੀਸਾਈਡਿੰਗ ਆਫੀਸਰ ਅਨਿਲ ਮਸੀਹ ਵੱਲੋਂ ਇਸ ਇਲੈਕਸ਼ਨ ਵਿੱਚ ਵੋਟਾਂ ਦੀ ਛੇੜਛਾੜ ਕੀਤੀ ਗਈ ਹੈ। ਪ੍ਰੀਸਾਈਡਿੰਗ ਅਫਸਰ ਦੀ ਕੜੀ ਆਲੋਚਨਾ ਕੀਤੀ ਗਈ। ਉਸ ਤੋਂ ਬਾਅਦ ਕੋਰਟ ਨੇ ਕਿਹਾ ਕਿ ਇਸ ਇਲੈਕਸ਼ਨ ਵਿੱਚ ਸਰੇਆਮ ਲੋਕਤੰਤਰ ਦਾ ਮਜ਼ਾਕ ਬਣਾਇਆ ਗਿਆ ਹੈ, ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ। ਆਪਾਂ ਸਭ ਨੇ ਵੇਖਿਆ ਕਿਸ ਤਰੀਕੇ ਬੀਤੀ 30 ਜਨਵਰੀ ਨੂੰ ਇੰਡੀਆ ਅਲਾਇੰਸ ਦੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਜ਼ਿਆਦਾ ਵੋਟਾਂ ਹੋਣ ਦੇ ਬਾਵਜੂਦ ਵੀ, bjp ਦੀ ਘੱਟ ਵੋਟਾਂ ਹੋਣ ਦੇ ਬਾਵਜੂਦ ਵੀ ਕਿਸ ਤਰੀਕੇ ਸਰੇਆਮ ਧੱਕਾ ਕਰਕੇ bjp ਦਾ ਮੇਅਰ ਬਣਾ ਦਿੱਤਾ ਗਿਆ ਤੇ ਉਹਨੂੰ ਇਮੀਡੀਏਟਲੀ ਲਿਆ ਕੇ ਕੁਰਸੀ ਤੇ ਬਿਠਾ ਦਿੱਤਾ ਗਿਆ। ਸੁਪਰੀਮ ਕੋਰਟ ਵਿੱਚ ਮਾਮਲੇ ਦੀ ਸੁਣਵਾਈ ਹੋਈ। ਸੁਪਰੀਮ ਕੋਰਟ ਵੱਲੋਂ ਫਿਲਹਾਲ ਚੰਡੀਗੜ੍ਹ ਕਾਰਪੋਰੇਸ਼ਨ ਦੀ ਅਗਲੀ ਬੈਠਕ ਤੇ ਰੋਕ ਲਾ ਦਿੱਤੀ ਗਈ ਹੈ ਤੇ ਇੱਥੇ ਤੱਕ ਕਿਹਾ ਗਿਆ ਹੈ ਕਿ ਇਸ ਤਰੀਕੇ ਇਲੈਕਸ਼ਨ ਕਰਾਉਣ ਵਾਲੇ ਪ੍ਰੀਸਾਈਡਿੰਗ ਅਫਸਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ। ਸੁਣਿਆ ਸੀ ਸਤਿਆਮੇਵ ਜਯਤੇ, ਬਹੁਤ ਵਾਰੀ ਸੁਣਿਆ ਸੀ, ਪਰ ਸਾਨੂੰ ਪੂਰੀ ਆਸ ਹੈ ਕਿ ਇਸ ਮਾਮਲੇ ਦੀ ਸੁਣਵਾਈ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਹੋ ਰਹੀ ਹੈ ਤੇ ਬਹੁਤ ਛੇਤੀ ਇਸ ਮਾਮਲੇ ਵਿੱਚ ਇੱਕ ਕਾਲਾ ਸੰਦੇਸ਼ ਵੀ ਆਏਗਾ ਤੇ ਸਾਨੂੰ ਨਿਆਂ ਵੀ ਮਿਲੇਗਾ ਕਿ ਜੋ ਲੋਕਾਂ ਦਾ, ਚੰਡੀਗੜ੍ਹ ਦੇ ਲੋਕਾਂ ਦਾ ਫੈਸਲਾ ਸੀ, ਉਹ ਅਸਲ ਵਿੱਚ ਸਾਰਥਕ ਹੋਇਆ। ਚੰਡੀਗੜ੍ਹ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਤੇ ਇਕੱਲੀ ਇਹ ਗੱਲ ਚੰਡੀਗੜ੍ਹ ਦੇ ਮੇਅਰ ਤੱਕ ਸੀਮਿਤ ਨਹੀਂ ਰਹਿ ਗਈ ਸੀ। ਅਸਲ ਵਿੱਚ ਸਭ ਨੇ ਇਹ ਵੇਖਿਆ ਕਿ ਜਦੋਂ bjp ਨੂੰ ਹਾਰ ਸਾਹਮਣੇ ਦਿਸਦੀ ਹੋਵੇ ਕਿ ਉਹ ਕਿਸ ਹੱਦ ਤੱਕ ਗਿਰ ਸਕਦੀ ਹੈ, ਕਿਸ ਹੱਦ ਤੱਕ ਥੱਲੇ ਜਾ ਸਕਦੀ ਹੈ, ਕਿਸ ਤਰੀਕੇ ਲੋਕਤੰਤਰ ਦਾ, ਕਿਸ ਤਰੀਕੇ ਨਿਰਪੱਖ ਚੁਣਾਵੀ ਪ੍ਰਕਿਰਿਆ ਦਾ ਮਜ਼ਾਕ ਉਡਾ ਸਕਦੀ ਹੈ, ਉਹਦੀ ਧੱਜੀਆਂ ਉਡਾ ਸਕਦੀ ਹੈ। ਅਸੀਂ ਬਹੁਤ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦੀ ਇਸ ਪ੍ਰਤੀਕਿਰਿਆ ਦਾ ਤੇ ਇੰਤਜ਼ਾਰ ਕਰਾਂਗੇ ਕਿ ਬਹੁਤ ਛੇਤੀ ਸਾਨੂੰ ਨਿਆਂ ਮਿਲੇਗਾ। ਬਹੁਤ ਬਹੁਤ ਧੰਨਵਾਦ।